ਜਾਰੀ। ਸੁਪਰੀਮ ਕੋਰਟ ਨੇ 4 ਹਫ਼ਤਿਆਂ 'ਚ ਮੰਗਿਆ ਜਵਾਬ। 19 ਜਨਵਰੀ ਨੂੰ ਹੋਵੇਗੀ ਅਗਲੀ ਸੁਣਵਾਈ। ਨਿੱਜੀ ਬੱਸਾਂ ਨੂੰ ਲੈ ਕੇ ਬਾਦਲ ਪਰਿਵਾਰ ਤੇ ਸੀਐਮ ਮਾਨ ਦਾ ਤਿੱਖਾ ਹਮਲਾ। ਬੋਲੇ, ਸਰਕਾਰ ਵੇਲੇ ਇਹਨਾਂ ਨੇ ਕੀਤਾ ਨਿੱਜੀ ਬੱਸਾਂ ਦਾ ਬਾਦਲੀਕਰਨ। ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼ ਦੀ ਜਨਤਾ ਭਿਖਾਰੀ। ਟੋਲ ਪਲਾਜ਼ਿਆਂ ਨੂੰ ਲੈ ਕੇ ਮੁੱਖ ਮੰਤਰੀ ਦਾ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ। ਕਿਹਾ, ਪੀਡਬਲਯੂਡੀ ਮੰਤਰੀ ਰਹਿੰਦਿਆਂ ਬਾਜਵਾ ਨੇ ਲਾਏ ਸਭ ਤੋਂ ਜ਼ਿਆਦਾ ਟੋਲ। ਚੰਡੀਗੜ੍ਹ ਤੋਂ ਕਾਦੀਆਂ ਵੱਲ ਨੂੰ ਜਾਂਦਿਆਂ ਹਰ 20 ਕਿਲੋਮੀਟਰ ਤੇ ਦੇਣੇ ਪੈਂਦੇ ਸੀ ਪੈਸੇ। ਬਿਹਾਰ ਦੇ CM nitish kumar ਤੇ ਭੜਕੇ ਪੰਜਾਬ ਦੇ ਸ਼ਾਹੀ ਇਮਾਮ। ਬੋਲੇ, ਮੁਸਲਿਮ ਬੇਟੀ ਦਾ ਨਕਾਬ ਖਿੱਚ ਕੇ ਨਿਤੀਸ਼ ਨੇ ਕੀਤੀ ਸ਼ਰਮਨਾਕ ਹਰਕਤ, ਬਿਨਾਂ ਸ਼ਰਤ ਮੰਗਣ ਮਾਫੀ। ਬੇਭਰੋਸਗੀ ਮਤੇ ਤੇ ਚਰਚਾ ਤੋਂ ਪਹਿਲਾਂ ਹੀ ਹਰਿਆਣਾ ਵਿਧਾਨ ਸਭਾ 'ਚ ਭਾਰੀ ਹੰਗਾਮਾ। ਮਤੇ ਤੇ ਭੁਪਿੰਦਰ ਹੁੱਡਾ ਦੇ ਸਾਈਨ ਨਾ ਹੋਣ ਤੇ ਸੀਐਮ ਸੈਣੀ ਨੇ ਕੱਸਿਆ ਤੰਜ। ਬੋਲੇ, ਕਾਂਗਰਸ ਨੂੰ ਹੁੱਡਾ ਤੇ ਭਰੋਸਾ ਨਹੀਂ। ਸੰਘਣੀ ਧੁੰਦ ਕਰਕੇ ਹਵਾਈ ਆਵਾਜਾਈ ਤੇ ਵੱਡਾ ਅਸਰ। ਅੰਮ੍ਰਿਤਸਰ ਏਅਰਪੋਰਟ ਤੋਂ ਰਾਤ 9 ਵਜੇ ਤੋਂ ਬਾਅਦ ਟੇਕ ਆਫ ਨਹੀਂ ਕਰ ਸਕੀਆਂ ਫਲਾਈਟਸ, ਹੁਣ ਦੇਰੀ ਨਾਲ ਹੋ ਰਹੀਆਂ ਰਵਾਨਾ।
न्यूज हेडलाइंस के प्रायोजक
ਮੈਕ ਲਾਈਫ ਮਿਲਕ, ਇੱਕ ਵੱਖਰਾ ਸਵਾਦ।
News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਵੱਡੀ ਖਬਰ ਦੇ ਨਾਲ। ਪਿਛਲੇ ਦਿਨੀ ਬਿਹਾਰ ਦੇ ਮੁੱਖ ਮੰਤਰੀ nitish kumar ਦੇ ਵੱਲੋਂ ਇੱਕ ਲੜਕੀ ਦਾ ਜਿਸ ਤੇ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਤੇ ਹੁਣ ਪੰਜਾਬ ਦੇ ਸ਼ਾਹੀ ਇਮਾਮ ਦਾ ਇਹ ਬਿਆਨ ਆਇਆ। ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਬੋਲੇ ਨੇ ਕਿ ਮੁਸਲਿਮ ਬੇਟੀ ਦਾ ਨਕਾਬ ਖਿੱਚ ਕੇ ਨਿਤੀਸ਼ ਨੇ ਸ਼ਰਮਨਾਕ ਹਰਕਤ ਕੀਤੀ ਹੈ। ਦਰਅਸਲ ਦੱਸ ਦਈਏ ਕਿ ਇੱਕ ਵੀਡੀਓ ਸਾਹਮਣੇ ਆਈ nitish kumar ਦੀ, ਜਿਸ ਦੇ ਵਿੱਚ ਇੱਕ ਮੁਸਲਿਮ ਬੱਚੀ ਸੀ, ਉਸ ਨੇ ਨਕਾਬ ਪਹਿਨਿਆ ਹੋਇਆ ਸੀ, ਉਸ ਦਾ ਨਕਾਬ nitish kumar ਦੇ ਵੱਲੋਂ ਸ਼ਰੇਆਮ ਖਿੱਚ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਤੋਂ ਸ਼ਾਹੀ ਇਮਾਮ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਅਜਿਹਾ ਕਰਕੇ nitish kumar ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਬਿਹਾਰ ਦੇ ਮੁੱਖ ਮੰਤਰੀ nitish kumar ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਸਟੇਜ ਤੇ ਸੀ nitish kumar, ਇੱਕ ਬੱਚੀ ਉਹਨਾਂ ਦੇ ਕੋਲ ਆਉਂਦੀ ਆ ਤਾਂ ਉਹ ਨਕਾਬ ਖਿੱਚ ਦਿੰਦੇ ਨੇ ਬੱਚੀ ਦਾ। ਮੁਸਲਿਮ ਬੇਟੀ ਸੀ ਜਿਸ ਦਾ ਨਕਾਬ ਖਿੱਚਿਆ ਗਿਆ ਅਤੇ ਹੁਣ ਇਸ ਤੇ ਰਿਐਕਸ਼ਨ ਸਾਹਮਣੇ ਆਇਆ ਹੈ ਪੰਜਾਬ ਤੋਂ, ਖਾਸ ਕਰ ਸ਼ਾਹੀ ਇਮਾਮ ਨੇ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ, ਜਿਨ੍ਹਾਂ ਨੇ ਕਿਹਾ ਹੈ ਕਿ ਮੁਸਲਿਮ ਬੇਟੀ ਦਾ ਨਕਾਬ ਖਿੱਚ ਕੇ nitish kumar ਨੇ ਸ਼ਰਮਨਾਕ ਹਰਕਤ ਕੀਤੀ ਹੈ ਅਤੇ ਇਸ ਦੇ ਲਈ ਬਿਹਾਰ ਦੇ ਮੁੱਖ ਮੰਤਰੀ ਨੂੰ ਬਿਨਾਂ ਸ਼ਰਤ ਮੁਆਫੀ ਮੰਗਣੀ ਚਾਹੀਦੀ ਹੈ। ਇਹ ਹਰਕਤ ਸਮਾਜਿਕ, ਧਾਰਮਿਕ ਤੇ ਕਾਨੂੰਨੀ ਤੌਰ ਤੇ ਕਬੂਲ ਨਹੀਂ ਹੈ। nitish kumar ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ, ਸ਼ਾਹੀ ਇਮਾਮ ਦੇ ਵੱਲੋਂ ਇਹ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਹੁਣ ਸਾਰੇ ਮਹਿਲਾ ਕਮਿਸ਼ਨ ਚੁੱਪ ਕਿਉਂ ਨੇ? ਸ਼ਾਹੀ ਇਮਾਮ ਬੋਲੇ ਨੇ ਕਿ ਇਹ ਕਿਸੇ ਧਰਮ ਦਾ ਨਹੀਂ, ਪੂਰੇ ਦੇਸ਼ ਦੀਆਂ ਧੀਆਂ ਦਾ ਮਸਲਾ ਹੈ। ਤਾਂ ਇਹ ਵੀਡੀਓ ਹੈ ਜਿਸ ਦੇ ਵਿੱਚ nitish kumar ਨਜ਼ਰ ਆ ਰਹੇ ਨੇ। ਇੱਕ ਲੜਕੀ ਹੈ, ਮੁਸਲਿਮ ਬੱਚੀ ਹੈ, ਉਸਨੇ ਨਕਾਬ ਪਹਿਨਿਆ ਹੋਇਆ ਸੀ ਤਾਂ ਨਕਾਬ ਉਸ ਦਾ ਖਿੱਚ ਦਿੱਤਾ ਗਿਆ।
ਜਿਸ ਤੋਂ ਬਾਅਦ ਇਸ ਤੇ ਨਿਸ਼ਾਨੇ ਤੇ ਨੇ nitish kumar ਤੇ ਪੰਜਾਬ ਤੋਂ ਸ਼ਾਹੀ ਇਮਾਮ ਦੇ ਵੱਲੋਂ ਕਿਹਾ ਗਿਆ ਹੈ ਕਿ nitish kumar ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਨਾਲ ਹੀ ਉਹਨਾਂ ਕਿਹਾ ਕਿ ਹੁਣ ਸਾਰੇ ਮਹਿਲਾ ਕਮਿਸ਼ਨ ਚੁੱਪ ਕਿਉਂ ਨੇ? nitish kumar ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ। ਇਹ ਹਰਕਤ ਸਮਾਜਿਕ, ਧਾਰਮਿਕ ਅਤੇ ਕਾਨੂੰਨੀ ਤੌਰ ਤੇ ਵੀ ਕਬੂਲ ਨਹੀਂ ਹੈ।
ਜੀ ਦੇ ਨਾਲ ਔਰ ਆਪਣੇ ਅਹੁਦੇ ਦਾ ਧਿਆਨ ਨਾ ਰੱਖਦੇ ਹੋਏ ਉਸ ਬੇਟੀ ਦੇ ਮੂੰਹ ਤੋਂ ਨਕਾਬ ਜਿਹੜਾ ਉਤਾਰਿਆ, ਉਹਨੂੰ ਝਟਕੇ ਦੇ ਨਾਲ ਉਸ ਦੇ ਨਕਾਬ ਨੂੰ ਖਿੱਚਿਆ। ਇਹ ਮਸਲਾ ਜਿਹੜਾ ਇਸ ਵੇਲੇ ਪੂਰੀ ਦੁਨੀਆ 'ਚ ਚਰਚਾ ਦਾ ਮੌਜੂ ਹੈ, ਲੇਕਿਨ ਅਸੀਂ ਪੰਜਾਬ ਵੱਲੋਂ ਉਹਨਾਂ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ nitish kumar ਜੀ ਨੂੰ ਚਾਹੀਦਾ ਹੈ ਕਿ ਉਹ ਬਿਨਾਂ ਸ਼ਰਤ ਜਿਹੜਾ ਇਸ ਮਾਮਲੇ ਦੇ ਉੱਤੇ ਮਾਫੀ ਮੰਗਣ, ਕੋਈ ਕਿੰਤੂ ਪਰੰਤੂ ਨਾ ਕਰਨ। ਕੁਝ ਗਲਤੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਸਿਰਫ ਇਹ ਕਹਿ ਦੇਣਾ ਹੀ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੁੰਦੀ ਹੈ ਕਿ ਇਹ ਸਾਡੇ ਕੋਲ ਗਲਤੀ ਹੋਈ ਹੈ ਔਰ ਅਸੀਂ ਦੁਬਾਰਾ ਇਹ ਨਹੀਂ ਕਰਾਂਗੇ। ਕੁਝ ਲੋਕ ਜਿਹੜੇ ਨੇ ਉਹਨਾਂ ਦੀ ਹਿਮਾਇਤ ਕਰਦੇ ਪਏ ਨੇ, ਕੁਝ ਰਾਜਨੇਤਾ ਹਿਮਾਇਤ ਕਰਦੇ ਪਏ ਨੇ। ਉਹ ਸਮਝਦੇ ਵੀ ਇੱਕ ਮੁੱਖ ਮੰਤਰੀ ਹੈ ਔਰ ਅਗਰ ਇਹਨੇ ਕੋਈ ਗਲਤ ਕੰਮ ਕੀਤਾ ਹੈ ਤੇ ਉਲਟਾ ਇਹਨੂੰ ਬਚਾਉਣਾ ਚਾਹੀਦਾ, ਕਿਸੇ ਤਰ੍ਹਾਂ ਡੈਮੇਜ ਕੰਟਰੋਲ ਕਰਨਾ ਚਾਹੀਦਾ। ਤੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇੱਕ ਵਾਰੀ ਆਪਣੀ ਮਾਂ ਭੈਣ ਨੂੰ ਹੀ ਘਰ ਜਾ ਕੇ ਦੇਖ ਲੈਣ। ਸਾਡੇ ਮੁਲਕ ਦੇ ਵਿੱਚ ਇਹ ਰਿਵਾਜ ਹੈ ਕਿ ਅਗਰ ਕੋਈ ਮੁਸਲਮਾਨ ਬੇਟੀ ਨਕਾਬ ਪੈਂਦੀ ਹੈ ਜਾਂ ਕੋਈ ਸਿੱਖਾਂ ਦੀ ਧੀ ਜਿਹੜੀ ਹੈ ਸਿਰ 'ਤੇ ਦਸਤਾਰ ਸਜਾਉਂਦੀ ਹੈ ਜਾਂ ਕੋਈ ਹਿੰਦੂ ਭੈਣ ਜਿਹੜੀ ਹੈ ਸਿਰ 'ਤੇ ਆਂਚਲ ਲੈ ਕੇ ਤੁਰਦੀ ਹੈ, ਤੇ ਅਸੀਂ ਉਹਨੂੰ ਰਿਸਪੈਕਟ ਦਿੰਦੇ, ਸਤਿਕਾਰ ਦਿੰਦੇ, ਨਾ ਕਿ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਬਿਹਾਰ ਦੇ ਮੁੱਖ ਮੰਤਰੀ ਨੇ ਜੋ ਕੁਝ ਵੀ ਕੀਤਾ ਹੈ ਇਹ ਸਮਾਜਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਧਾਰਮਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਕਾਨੂੰਨੀ ਤੌਰ ਦੇ ਉੱਤੇ ਵੀ ਕਬੂਲ ਨਹੀਂ ਹੈ।
ਤੇ ਉਧਰ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਨੇ ਵੀ nitish kumar ਨੂੰ ਧਮਕੀ ਤੱਕ ਦੇ ਦਿੱਤੀ ਹੈ। ਸ਼ਹਿਜ਼ਾਦ ਭੱਟੀ ਨੇ ਕਿਹਾ ਹੈ ਕਿ ਅਜੇ ਵੀ ਸਮਾਂ ਹੈ, ਨਿਤੀਸ਼ ਮੁਆਫੀ ਮੰਗ ਲੈਣ, ਨਹੀਂ ਤਾਂ ਵੱਡਾ ਕਦਮ ਚੁੱਕਾਂਗੇ।
मेरे अच्छा जी, सारों लोगों ने देखा होगा कि ये बिहार वाले ने क्या हरकत की है मुसलमान ने एक बेटी के साथ। बाद में ये फिर तुम लोग कहते हो, मेरे ऊपर चीज़ें लगाते हो कि जी शहजाद भट्टी ने ये कर दिया, शहजाद भट्टी ने वो कर दिया। इसको आप खुद से कहें कि इसके पास टाइम है, ये माफ़ी मांग ले इस बच्ची से, इस औरत से, तो बेहतर है। फिर बाद में तुम लोगों ने मेरे ऊपर चीज़ें डालनी है कि जी ये कर दिया, वो कर दिया। पहले तुम लोग नहीं देखते हो कि तुम लोग मुसलमान बच्चियों को इतने अच्छे ओहदे पे, इतने बड़े ओहदे पे बंदा बैठा और वो किसी मुसलमान बेटी के साथ ये हरकत करे। कुछ दिनों में माफ़ी मंगवा लो इससे, जो भी अदारे हैं, गवर्नमेंट है या कुछ भी है, बाद में फिर गिला नहीं करना, बाद में फिर चीखें नहीं मारनी है, बाद में फिर ना कहना कि शहजाद भट्टी ये तो शहजाद भट्टी वो। अच्छा जी सारो।
ਤਾਂ nitish kumar ਬਿਹਾਰ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਬੱਚੀ ਦਾ ਨਕਾਬ ਖਿੱਚਿਆ ਗਿਆ, ਜਿਸ ਤੋਂ ਬਾਅਦ ਹੁਣ ਵਿਵਾਦ ਪੈਦਾ ਹੋ ਗਿਆ ਏ ਅਤੇ ਪਾਕਿਸਤਾਨ ਤੋਂ ਸ਼ਹਿਜ਼ਾਦ ਭੱਟੀ ਜਿਹੜੇ ਕਥਿਤ ਡੌਨ ਨੇ, ਉਹਨਾਂ ਦੇ ਵੱਲੋਂ ਧਮਕੀ ਦੇ ਦਿੱਤੀ ਗਈ ਹੈ। ਤੇ ਇੱਧਰ ਪੰਜਾਬ ਦੇ ਵਿੱਚ ਵੀ ਸ਼ਾਹੀ ਇਮਾਮ ਦੇ ਵੱਲੋਂ ਇਸ ਤੇ ਤਿੱਖਾ ਪ੍ਰਤੀਕਰਮ ਦਿਖਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਧੀਆਂ ਦਾ ਮਸਲਾ ਏ, ਇਹ ਪੂਰੇ ਦੇਸ਼ ਦੀਆਂ ਧੀਆਂ ਦਾ ਮਸਲਾ ਏ, ਇਹ ਕਿਸੇ ਧਰਮ ਦੇ ਨਾਲ ਕੋਈ ਜੁੜਿਆ ਹੋਇਆ ਨਹੀਂ ਹੈ। nitish kumar ਨੂੰ ਬਿਨਾਂ ਸ਼ਰਤ, ਬਿਨਾਂ ਸਮਾਂ ਦਿੱਤੇ ਮੁਆਫੀ ਮੰਗ ਲੈਣੀ ਚਾਹੀਦੀ ਆ, ਹੋਰ ਸਮਾਂ ਨਹੀਂ ਗਵਾਉਣਾ ਚਾਹੀਦਾ। ਦੱਸ ਦਈਏ ਕਿ ਬਿਹਾਰ ਦੇ ਮੁੱਖ ਮੰਤਰੀ ਨੇ nitish kumar, ਤਾਂ ਇਸ ਦੌਰਾਨ ਇੱਕ ਬੱਚੀ ਸਟੇਜ ਤੇ ਆਉਂਦੀ ਆ ਤੇ ਉਹ ਉਸ ਦਾ ਨਕਾਬ ਖਿੱਚ ਦਿੰਦੇ ਨੇ ਫੇਸ ਦੇ ਉੱਤੋਂ, ਤੇ ਜਿਸ ਤੋਂ ਬਾਅਦ ਲਗਾਤਾਰ ਇਹ ਵਿਰੋਧ ਹੋ ਰਿਹਾ ਏ ਕਿ ਇੱਕ ਲੜਕੀ ਦਾ ਇਹ ਨਕਾਬ ਕਿਉਂ ਖਿੱਚਿਆ ਗਿਆ, ਇਹ ਸਹੀ ਨਹੀਂ ਹੈ। ਇਸ ਨੂੰ ਲੈ ਕੇ ਮੁਆਫੀ ਮੰਗਣ ਲਈ ਕਿਹਾ ਜਾ ਰਿਹਾ nitish kumar ਨੂੰ। ਸ਼ਾਹੀ ਇਮਾਮ ਦੇ ਵੱਲੋਂ ਵੀ ਇਹ ਮੰਗ ਕੀਤੀ ਗਈ ਹੈ। ਇਹ ਹਰਕਤ ਸਮਾਜਿਕ, ਧਾਰਮਿਕ ਅਤੇ ਕਾਨੂੰਨੀ ਤੌਰ ਤੇ ਵੀ ਕਬੂਲ ਨਹੀਂ ਹੈ। ਸ਼ਾਹੀ ਇਮਾਮ ਨੇ ਕਿਹਾ ਹੈ ਕਿ ਬਿਹਾਰ ਦੇ ਮੁੱਖ ਮੰਤਰੀ nitish kumar ਬਿਨਾਂ ਸ਼ਰਤ ਇਸ ਤੇ ਮੁਆਫੀ ਮੰਗਣ ਕਿ ਨਕਾਬ ਖਿੱਚ ਕੇ nitish kumar ਨੇ ਸ਼ਰਮਨਾਕ ਹਰਕਤ ਕੀਤੀ ਹੈ।
ਔਰ ਆਪਣੇ ਆਪਣੇ ਅਹੁਦੇ ਦਾ ਧਿਆਨ ਨਾ ਰੱਖਦੇ ਹੋਏ ਉਸ ਬੇਟੀ ਦੇ ਮੂੰਹ ਤੋਂ ਨਕਾਬ ਜਿਹੜਾ ਉਤਾਰਿਆ, ਉਹਨੂੰ ਝਟਕੇ ਦੇ ਨਾਲ ਉਸ ਦੇ ਨਕਾਬ ਨੂੰ ਖਿੱਚਿਆ। ਇਹ ਮਸਲਾ ਜਿਹੜਾ ਇਸ ਵੇਲੇ ਪੂਰੀ ਦੁਨੀਆ 'ਚ ਚਰਚਾ ਦਾ ਮੌਜੂ ਹੈ, ਲੇਕਿਨ ਅਸੀਂ ਪੰਜਾਬ ਵੱਲੋਂ ਉਹਨਾਂ ਨੂੰ ਮੰਗ ਕਰਨਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ nitish kumar ਜੀ ਨੂੰ ਚਾਹੀਦਾ ਹੈ ਕਿ ਉਹ ਬਿਨਾਂ ਸ਼ਰਤ ਜਿਹੜਾ ਇਸ ਮਾਮਲੇ ਦੇ ਉੱਤੇ ਮਾਫੀ ਮੰਗਣ, ਕੋਈ ਕਿੰਤੂ ਪਰੰਤੂ ਨਾ ਕਰਨ। ਕੁਝ ਗਲਤੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਸਿਰਫ ਇਹ ਕਹਿ ਦੇਣਾ ਹੀ ਸਭ ਤੋਂ ਪਹਿਲੀ ਜ਼ਰੂਰੀ ਗੱਲ ਹੁੰਦੀ ਹੈ ਕਿ ਇਹ ਸਾਡੇ ਕੋਲ ਗਲਤੀ ਹੋਈ ਹੈ ਔਰ ਅਸੀਂ ਦੁਬਾਰਾ ਇਹ ਨਹੀਂ ਕਰਾਂਗੇ। ਕੁਝ ਲੋਕ ਜਿਹੜੇ ਨੇ ਉਹਨਾਂ ਦੀ ਹਿਮਾਇਤ ਕਰਦੇ ਪਏ ਨੇ, ਕੁਝ ਰਾਜਨੇਤਾ ਹਿਮਾਇਤ ਕਰਦੇ ਪਏ ਨੇ। ਉਹ ਸਮਝਦੇ ਵੀ ਇੱਕ ਮੁੱਖ ਮੰਤਰੀ ਹੈ ਔਰ ਅਗਰ ਇਹਨੇ ਕੋਈ ਗਲਤ ਕੰਮ ਕੀਤਾ ਹੈ ਤੇ ਉਲਟਾ ਇਹਨੂੰ ਬਚਾਉਣਾ ਚਾਹੀਦਾ, ਕਿਸੇ ਤਰ੍ਹਾਂ ਡੈਮੇਜ ਕੰਟਰੋਲ ਕਰਨਾ ਚਾਹੀਦਾ। ਤੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇੱਕ ਵਾਰੀ ਆਪਣੀ ਮਾਂ ਭੈਣ ਨੂੰ ਹੀ ਘਰ ਜਾ ਕੇ ਦੇਖ ਲੈਣ। ਸਾਡੇ ਮੁਲਕ ਦੇ ਵਿੱਚ ਇਹ ਰਿਵਾਜ ਹੈ ਕਿ ਅਗਰ ਕੋਈ ਮੁਸਲਮਾਨ ਬੇਟੀ ਨਕਾਬ ਪੈਂਦੀ ਹੈ ਜਾਂ ਕੋਈ ਸਿੱਖਾਂ ਦੀ ਧੀ ਜਿਹੜੀ ਹੈ ਸਿਰ 'ਤੇ ਦਸਤਾਰ ਸਜਾਉਂਦੀ ਹੈ ਜਾਂ ਕੋਈ ਹਿੰਦੂ ਭੈਣ ਜਿਹੜੀ ਹੈ ਸਿਰ 'ਤੇ ਆਂਚਲ ਲੈ ਕੇ ਤੁਰਦੀ ਹੈ, ਤੇ ਅਸੀਂ ਉਹਨੂੰ ਰਿਸਪੈਕਟ ਦਿੰਦੇ, ਸਤਿਕਾਰ ਦਿੰਦੇ, ਨਾ ਕਿ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਬਿਹਾਰ ਦੇ ਮੁੱਖ ਮੰਤਰੀ ਨੇ ਜੋ ਕੁਝ ਵੀ ਕੀਤਾ ਹੈ, ਇਹ ਸਮਾਜਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਧਾਰਮਿਕ ਤੌਰ 'ਤੇ ਵੀ ਕਬੂਲ ਨਹੀਂ ਹੈ, ਕਾਨੂੰਨੀ ਤੌਰ ਦੇ ਉੱਤੇ ਵੀ ਕਬੂਲ ਨਹੀਂ ਹੈ।
अच्छा जी सारों लोगों ने देखा होगा कि ये बिहार वाले ने क्या हरकत की है मुसलमान ने एक बेटी के साथ। बाद में ये फिर तुम लोग कहते हो, मेरे ऊपर चीज़ें लगाते हो कि शहजाद भट्टी ने ये कर दिया, शहजाद भट्टी ने वो कर दिया। इसको आप खुद से कहें कि इसके पास टाइम है, ये माफ़ी मांग ले इस बच्ची से, इस औरत से, तो बेहतर है।
फिर बाद में तुम लोगों ने मेरे ऊपर चीज़ें डालनी है कि जी ये कर दिया, वो कर दिया। पहले तुम लोग नहीं देखते हो कि तुम लोग मुसलमान बच्चियों को इतने अच्छे ओहदे पे, इतने बड़े ओहदे पे बंदा बैठा और वो किसी मुसलमान बेटी के साथ ये हरकत करे। कुछ दिनों में माफ़ी मंगवा लो इससे, जो भी अदारे हैं, गवर्नमेंट है या कुछ भी है। बाद में फिर गिला नहीं करना, बाद में फिर चीखें नहीं मारनी है, बाद में फिर ना कहना कि शहजाद भट्टी ये तो शहजाद भट्टी वो।
ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਕਤਲਕਾਂਡ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸੁਣਵਾਈ ਹੋਈ ਹੈ ਮਾਨਸਾ ਅਦਾਲਤ ਦੇ ਵਿੱਚ। ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ ਅਦਾਲਤ ਦੇ ਵਿੱਚ ਮੂਸੇਵਾਲਾ ਦੀ ਕਾਲੀ ਥਾਰ ਵੀ ਲਿਆਂਦੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਖਰੀ ਵਕਤ ਜਦੋਂ ਸਿੱਧੂ ਮੂਸੇਵਾਲਾ ਦੇ ਗੋਲੀਆਂ ਮਾਰੀਆਂ ਗਈਆਂ ਸੀ ਤਾਂ ਉਹ ਕਾਲੀ ਥਾਰ ਦੇ ਵਿੱਚ ਸੀ ਤੇ ਸਬੂਤ ਦੇ ਵਜੋਂ ਹੁਣ ਅਦਾਲਤ ਦੇ ਵਿੱਚ ਉਸੇ ਥਾਰ ਨੂੰ ਲਿਆਂਦਾ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲਾ ਦੀ ਥਾਰ ਨੂੰ ਅਤੇ ਜਿਹੜੀਆਂ ਸ਼ੂਟਰਾਂ ਦੇ ਵੱਲੋਂ ਗੱਡੀਆਂ ਦੀ ਵਰਤੋਂ ਕੀਤੀ ਗਈ ਸੀ ਇਸ ਕਤਲਕਾਂਡ ਦੇ ਵਿੱਚ, ਇਸ ਹਮਲੇ ਦੇ ਵਿੱਚ, ਉਹਨਾਂ ਨੂੰ ਵੀ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ। ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈ ਹੋ ਰਹੀ ਹੈ। ਮਾਨਸਾ ਕੋਰਟ ਦੇ ਵਿੱਚ ਸਿੱਧੂ ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਸੁਣਵਾਈ ਹੋ ਰਹੀ ਹੈ। ਦੱਸ ਦਈਏ ਕਿ 29 ਮਈ 2022 ਨੂੰ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਉਦੋਂ ਤੋਂ ਹੀ ਇਹ ਕੇਸ ਚੱਲ ਰਿਹਾ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੇਸ਼ ਵੀ ਕੀਤਾ ਗਿਆ ਤੇ ਇਹ ਉਹੀ ਥਾਰ ਹੈ, ਸਿੱਧੂ ਮੂਸੇਵਾਲਾ ਦੀ ਥਾਰ, ਲਾਸਟ ਰਾਈਡ ਦੇ ਵਜੋਂ ਵੀ ਜਾਣਿਆ ਜਾਂਦਾ ਹੈ ਕਿਉਂਕਿ ਸਿੱਧੂ ਮੂਸੇਵਾਲਾ ਇਸੇ ਗੱਡੀ ਦੇ ਵਿੱਚ ਸੀ। ਇਹ ਸਬੂਤ ਦੇ ਵਜੋਂ ਅਦਾਲਤ ਦੇ ਵਿੱਚ ਲਿਆਂਦੀ ਗਈ ਹੈ ਕਿ ਸਿੱਧੂ ਮੂਸੇਵਾਲਾ ਇਸ ਗੱਡੀ ਦੇ ਵਿੱਚ ਸੀ, ਖੁਦ ਗੱਡੀ ਡਰਾਈਵ ਕਰ ਰਿਹਾ ਸੀ, ਦੋ ਹੋਰ ਉਸ ਦੇ ਸਾਥੀ ਸੀ। ਜਦੋਂ ਉਹ ਆਪਣੇ ਹਵੇਲੀ ਤੋਂ ਨਿਕਲਿਆ, ਆਪਣੇ ਪਿੰਡ ਮੂਸੇ ਤੋਂ ਨਿਕਲਿਆ ਤੇ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਉਸ ਨੂੰ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਤਾਂ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਅਦਾਲਤ ਦੇ ਵਿੱਚ ਮੁੜ ਤੋਂ ਅੱਜ ਸੁਣਵਾਈ ਹੈ ਅਤੇ ਦੂਜੇ ਪਾਸੇ ਮੁਲਜ਼ਮਾਂ ਨੂੰ ਵੀ ਸਮੇਂ-ਸਮੇਂ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਗਵਾਹੀਆਂ ਹੋ ਰਹੀਆਂ ਨੇ। ਇਸ ਦੇ ਵਿੱਚ ਜਿਹੜੇ ਜਿਹੜੇ ਗਵਾਹ ਨੇ ਉਹਨਾਂ ਦੇ ਵੱਲੋਂ ਆਪਣੀਆਂ ਗਵਾਹੀਆਂ ਦਿੱਤੀਆਂ ਜਾ ਰਹੀਆਂ ਨੇ। ਬਲਦੇਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜ਼ਿਆਦਾ ਅਪਡੇਟ ਦੇ ਨਾਲ। ਬਲਦੇਵ, ਕੀ ਕੁਝ ਹੋਇਆ ਅੱਜ ਦੀ ਸੁਣਵਾਈ ਦੇ ਦੌਰਾਨ?
ਬਿਲਕੁਲ ਰਣਬੀਰ, ਸਿੱਧੂ ਮੂਸੇਵਾਲੇ ਦੀ ਲਾਸਟ ਰਾਈਡ ਵਾਲੀ ਥਾਰ ਮਾਨਸਾ ਦੀ ਅਦਾਲਤ ਦੇ ਵਿੱਚ ਲਿਆਂਦੀ ਗਈ ਹੈ, ਕਿਉਂਕਿ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਗਵਾਹੀ ਹੈ। ਗਵਾਹੀ ਦੇ ਦੌਰਾਨ ਇਹ ਜਿਹੜੀ ਥਾਰ ਗੱਡੀ ਦੀ ਉਹਨਾਂ ਨੇ ਸ਼ਨਾਖਤ ਕਰਨੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਕੁਝ ਸਮੇਂ ਬਾਅਦ ਅਦਾਲਤ ਦੇ ਵਿੱਚ ਗਵਾਹੀ ਦੇਣਗੇ, ਜਿਸ ਦੇ ਵਿੱਚ ਉਹ ਕੀ ਖੁਲਾਸੇ ਕਰਦੇ ਆ ਇਸ ਤੇ ਸਾਡੀ ਨਜ਼ਰ ਰਹੇਗੀ। ਪਰੰਤੂ ਇਸ ਤੋਂ ਪਹਿਲਾਂ ਜਿਹੜੀਆਂ ਵਾਰਦਾਤ ਦੇ ਵਿੱਚ ਵਰਤੀਆਂ ਗਈਆਂ ਦੋ ਗੱਡੀਆਂ ਉਹ ਅਦਾਲਤ ਚ ਲਿਆ ਕੇ ਉਹਨਾਂ ਦੀ ਸ਼ਨਾਖਤ ਕਰਵਾਈ ਗਈ ਸੀ ਤੇ ਹੁਣ ਇਹ ਲਾਸਟ ਰਾਈਡ ਵਾਲੀ ਥਾਰ ਗੱਡੀ ਹੈ ਜਿਹੜੀ ਉਹ ਅਦਾਲਤ ਦੇ ਵਿੱਚ ਲਿਆਂਦੀ ਗਈ ਹੈ। ਤਸਵੀਰਾਂ 'ਚ ਜਿਵੇਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਗੋਲੀਆਂ ਦੇ ਨਾਲ ਛਲਣੀ ਕੀਤੀ ਹੋਈ ਹੈ ਥਾਰ ਗੱਡੀ, ਤਾਂ ਉਹ 29 ਮਈ ਵਾਲੀ 2022 ਦੀ ਜਿਹੜੀ ਵਾਰਦਾਤ ਹੈ ਉਸ ਮੰਜ਼ਰ ਦੀ ਗਵਾਹੀ ਹੈ ਜਿਹੜੀ ਇਹ ਥਾਰ ਗੱਡੀ ਭਰ ਰਹੀ ਹੈ। ਤੇ ਇਸ ਤੋਂ ਇਲਾਵਾ ਸਿੱਧੂ ਮੂਸੇਵਾਲੇ ਦੇ ਪਿਤਾ ਡਿਟੇਲ ਦੇ ਵਿੱਚ ਗਵਾਹੀ ਦੇਣਗੇ, ਕਿਉਂਕਿ ਪਿਛਲੀਆਂ 3 ਪੇਸ਼ੀਆਂ ਤੋਂ ਲਗਾਤਾਰ ਗਵਾਹੀ ਹੈ ਜਿਹੜੀ ਚੱਲ ਰਹੀ ਹੈ। ਜੀ ਰਣਜੀਤ।
ਬਲਦੇਵ, ਜਿਸ ਢੰਗ ਦੇ ਨਾਲ ਪਹਿਲਾਂ ਵੀ ਸੁਣਵਾਈਆਂ ਹੋਈਆਂ ਨੇ, ਉਸ ਦੇ ਵਿੱਚ ਕਈ ਮੁਲਜ਼ਮ ਜਿਹੜੇ ਨੇ ਉਹ ਵੀ ਅਦਾਲਤ ਦੇ ਵਿੱਚ ਲਿਆਂਦੇ ਗਏ ਸੀ, ਪੇਸ਼ ਕੀਤੇ ਗਏ ਸੀ। ਇਸ ਤੋਂ ਪਹਿਲਾਂ ਬਲੈਰੋ ਗੱਡੀ ਲਿਆਂਦੀ ਗਈ ਸੀ ਤੇ ਅੱਜ ਲਾਸਟ ਰਾਈਡ ਦਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸੇ ਗੱਡੀ ਦੇ ਵਿੱਚ ਆਖਰੀ ਵਕਤ ਸਿੱਧੂ ਮੂਸੇਵਾਲਾ ਸੀ, ਗੱਡੀ ਡਰਾਈਵ ਕਰ ਰਿਹਾ ਸੀ, ਇਹ ਉਹੀ ਥਾਰ ਹੈ। ਤੇ ਕੀ ਕੁਝ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਗਵਾਹੀ ਹੋਵੇਗੀ, ਕਿੱਥੇ ਤੱਕ ਪਹੁੰਚਿਆ ਇਹ ਕੇਸ? ਜਿਹੜੇ ਵਕੀਲ ਦੱਸਦੇ ਹੋਣਗੇ, ਜਾਣਕਾਰੀ ਦਿੰਦੇ ਹੋਣਗੇ ਕਿ ਕੀ ਕੁਝ ਹੁਣ ਇਸ ਦੇ ਵਿੱਚ ਗਵਾਹੀਆਂ ਤੇ ਪਹੁੰਚ ਗਿਆ, ਮੁਲਜ਼ਮਾਂ ਦੀ ਸ਼ਨਾਖਤ ਹੋਈ ਹੈ, ਗੱਡੀਆਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ?
ਬਿਲਕੁਲ, ਜਿਹੜੀ ਇਸ ਤੋਂ ਪਹਿਲਾਂ ਹੈ ਤਾਂ ਸਿੱਧੂ ਮੂਸੇਵਾਲੇ ਦੇ ਨਾਲ ਜਿਹੜੇ ਦੋ ਨੌਜਵਾਨ ਸ਼ਾਮਲ ਸੀ ਉਹ ਜਿਹੜੇ ਹੈ ਉਹ ਵੀ ਗਵਾਹੀ ਆਪਣੀ ਪੂਰੀ ਦੇ ਚੁੱਕੇ ਹੈ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਅੱਜ ਚੌਥੀ ਗਵਾਹੀ ਹੈ ਜਿਹੜੀ ਚੌਥੇ ਦਿਨ ਦੀ, ਮਤਲਬ 3 ਪੇਸ਼ੀਆਂ ਤੋਂ ਪਹਿਲਾਂ ਉਹ ਗਵਾਹੀ ਹੈ ਜਿਹੜੇ ਦੇ ਚੁੱਕੇ ਹੈ। ਇਸ ਤੋਂ ਬਾਅਦ ਹੁਣ ਫਿਰ ਸਰਕਾਰੀ ਗਵਾਹ ਭੁਗਤਣਗੇ ਤੇ ਜਿਹੜੇ ਪੁਲਿਸ ਵਾਲੇ ਆ ਜਿਨ੍ਹਾਂ ਨੇ ਮਾਮਲਾ ਦਰਜ ਕੀਤਾ ਜਾਂ ਹੋਰ ਹੈ, 125 ਦੇ ਕਰੀਬ ਜਿਹੜੇ ਹੈ ਗਵਾਹੀ ਹੈ ਉਹ ਦੱਸੀ ਗਈ ਹੈ। ਤਾਂ ਕੇਸ ਬੇਸ਼ੱਕ ਲੰਮਾ ਚੱਲੂਗਾ, ਪਰੰਤੂ ਹਜੇ ਤੱਕ ਹੈ ਜਿਹੜੇ ਦੋ ਜਿਹੜੇ ਮੁਲਜ਼ਮ ਨੇ ਜਿਹੜੇ ਉਹ ਲਿਆਂਦੇ ਗਏ ਸੀ ਪਿਛਲੀਆਂ ਪੇਸ਼ੀਆਂ ਤੇ, ਤੇ ਹੁਣ ਵੀਡੀਓ ਕਾਨਫਰੈਂਸਿੰਗ ਰਾਹੀਂ ਉਹਨਾਂ ਦੀ ਜਿਹੜੀ ਹੈ ਸ਼ਨਾਖਤ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀਤੀ ਹੈ ਤੇ ਉਹਨਾਂ ਦੀ ਗਵਾਹੀ ਹੈ।
ਜੀ
ਤਾਂ ਤੀਜੀ ਗਵਾਹੀ ਹੈ ਜਿਹੜੀ ਚੱਲ ਰਹੀ ਹੈ, ਕਾਫੀ ਲੰਮਾ ਹੈ ਜਿਹੜਾ ਇਹ ਕੇਸ ਚੱਲਣ ਦੀ ਉਮੀਦ ਹੈ।
ਠੀਕ ਹੈ, ਬਹੁਤ ਸ਼ੁਕਰੀਆ ਬਲਦੇਵ, ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਦੁਬਾਰਾ ਵੀ ਲਵਾਂਗੇ। ਤਾਂ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਵਾਲੀ ਥਾਰ ਹੈ ਜਿਸ ਦੇ ਵਿੱਚ ਆਖਰੀ ਵਕਤ ਸਿੱਧੂ ਮੂਸੇਵਾਲਾ ਸਵਾਰ ਸੀ, ਜਾ ਰਿਹਾ ਸੀ, ਡਰਾਈਵਿੰਗ ਸੀਟ ਤੇ ਸੀ। ਇਸ ਦੌਰਾਨ ਘੇਰ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਥਾਰ ਨੂੰ ਛਲਣੀ ਕਰ ਦਿੱਤਾ ਗਿਆ ਸੀ, ਸਿੱਧੂ ਮੂਸੇਵਾਲਾ ਦੀ ਮੌਤ ਹੋ ਗਈ ਸੀ। ਤੇ ਹੁਣ ਉਸੇ ਮਾਮਲੇ ਦੇ ਵਿੱਚ ਮਾਨਸਾ ਅਦਾਲਤ ਦੇ ਵਿੱਚ ਸੁਣਵਾਈ ਹੈ। ਹਾਲਾਂਕਿ ਕਰੀਬ-ਕਰੀਬ 3 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਜਿਹੜਾ ਇਹ ਹੋ ਚੁੱਕਿਆ ਏ। 29 ਮਈ 2022 ਨੂੰ ਕਤਲ ਹੋਇਆ, ਉਸ ਤੋਂ ਬਾਅਦ ਲਗਾਤਾਰ ਹੁਣ ਕੇਸ ਦਰਜ ਹੋਇਆ, ਫਿਰ ਗਵਾਹੀਆਂ, ਜਿਵੇਂ ਮੇਰੇ ਸਹਿਯੋਗੀ ਦੱਸ ਰਹੇ ਸੀ ਕਿ 125 ਤੋਂ ਵੱਧ ਜਿਹੜੇ ਗਵਾਹ ਨੇ ਇਸ ਦੇ ਵਿੱਚ ਪੇਸ਼ ਹੋਣੇ ਨੇ, ਤਾਂ ਲੰਮਾ ਚੱਲ ਸਕਦਾ ਇਹ ਕੇਸ।
ਕਤਲ ਕਰ ਦਿੱਤਾ ਸੀ ਤੇ ਲਗਾਤਾਰ 3 ਪੇਸ਼ੀਆਂ ਤੇ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਹੈ। ਅਸੀਂ ਅਦਾਲਤ ਦੇ ਵਿੱਚ ਖੜੇ ਹਾਂ। ਸਿੱਧੂ ਮੂਸੇਵਾਲੇ ਦੇ ਲਾਸਟ ਰਾਈਡ ਵਾਲੀ ਥਾਰ ਗੱਡੀ ਅਦਾਲਤ ਦੇ ਵਿੱਚ ਸ਼ਨਾਖਤ ਲਈ ਲਿਆਂਦੀ ਗਈ ਹੈ, ਕਿਉਂਕਿ 29 ਮਈ 2022 ਨੂੰ ਸਿੱਧੂ ਮੂਸੇਵਾਲਾ ਇਸ ਥਾਰ ਗੱਡੀ ਤੇ ਸਵਾਰ ਸੀ, ਜਿਸ ਦੇ ਨਾਲ ਉਸਦੇ ਦੋ ਸਾਥੀ ਵੀ ਸੀ, ਜਿਸ ਕਰਕੇ 6 ਸ਼ੂਟਰਾਂ ਨੇ ਪਿੰਡ ਜਵਾਹਰਕੇ ਦੇ ਕੋਲ ਫਾਇਰਿੰਗ ਕਰਕੇ ਸਿੱਧੂ ਮੂਸੇਵਾਲਾ ਨੂੰ ਕਤਲ ਕਰ ਦਿੱਤਾ ਸੀ। ਤੇ ਲਗਾਤਾਰ 3 ਪੇਸ਼ੀਆਂ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਗਵਾਹੀ ਦੇ ਰਹੀ ਹੈ ਤੇ ਇਸ ਕਰਕੇ ਅੱਜ ਥਾਰ ਗੱਡੀ ਦੀ ਉਹਨਾਂ ਨੇ ਸ਼ਨਾਖਤ ਕਰਨੀ ਹੈ, ਕਿਉਂਕਿ ਕੇਸ ਦੇ ਵਿੱਚ ਜਿਹੜੇ ਸ਼ੂਟਰ ਨੇ ਉਹਨਾਂ ਵਿੱਚੋਂ ਦੋ ਦੀ ਜਿਹੜੇ ਐਨਕਾਊਂਟਰ ਹੋ ਚੁੱਕਿਆ ਤੇ 4 ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਸ ਕਰਕੇ ਸੈਸ਼ਨ ਅਦਾਲਤ ਦੇ ਵਿੱਚ ਲਗਾਤਾਰ ਸੁਣਵਾਈ ਚੱਲ ਰਹੀ ਹੈ। ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਨਾਲ ਜੋ ਦੋ ਨੌਜਵਾਨ ਸ਼ਾਮਲ ਸੀ, ਉਹਨਾਂ ਦੀ ਗਵਾਹੀ ਹੋਈ ਹੈ ਤੇ ਹੁਣ ਸਿੱਧੂ ਦੇ ਪਿਤਾ ਬਲਕੌਰ ਸਿੰਘ ਦੀ ਗਵਾਹੀ ਹੈ ਜਿਹੜੀ ਅਦਾਲਤ ਦੇ ਵਿੱਚ ਚੱਲ ਰਹੀ ਹੈ, ਜਿਸ ਕਰਕੇ ਕਾਫੀ ਅਹਿਮ ਹੈ ਕਿ ਥਾਰ ਗੱਡੀ ਉਸ ਮੰਜ਼ਰ ਦੀ ਗਵਾਹੀ ਭਰਦੀ ਹੈ ਕਿ ਕਿਸ ਤਰ੍ਹਾਂ ਗੋਲੀਆਂ ਦੇ ਨਾਲ ਛਲਣੀ ਕੀਤਾ ਗਿਆ ਸੀ ਮੂਸੇਵਾਲਾ ਨੂੰ, ਤੇ ਇਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਉਸੇ ਮੰਜ਼ਰ ਦੀ ਗਵਾਹੀ ਹੈ ਜਿਹੜੀ ਭਰ ਰਹੇ ਹੈ ਨਿਸ਼ਾਨ। ਤੇ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਥਾਰ ਗੱਡੀ ਦੀ ਸ਼ਨਾਖਤ ਕਰਨਗੇ ਤੇ ਗਵਾਹੀ ਹੈ ਆਪਦੀ ਜਿਹੜੀ ਲਗਾਤਾਰ ਜਾਰੀ ਰੱਖਣਗੇ। ਹੁਣ ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹੋਰ ਕੀ ਗਵਾਹੀ ਦੇ ਵਿੱਚ ਅਹਿਮ ਖੁਲਾਸੇ ਕਰਨਗੇ, ਕਿਉਂਕਿ ਸਿੱਧੂ ਮੂਸੇਵਾਲਾ ਦੇ ਵਕੀਲ ਲਗਾਤਾਰ ਹੈ ਜੋ ਗਵਾਹੀਆਂ ਹੈ ਜਿਹੜੀਆਂ ਅਦਾਲਤ ਦੇ ਵਿੱਚ ਭੁਗਤਾ ਰਹੇ। ਬਲਦੇਵ ਸ਼ਰਮਾ, News18 Mansa.
ਤੇ ਉਧਰ ਵੱਡੀ ਖਬਰ ਇੱਕ ਹੋਰ ਆ ਰਹੀ ਹੈ, ਖੰਨਾ ਦੇ ਐਸਐਚਓ ਹਰਦੀਪ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਾਊਂਟਿੰਗ ਸੈਂਟਰ ਦੇ ਵਿੱਚ ਡਿਊਟੀ ਦੌਰਾਨ ਕੋਤਾਹੀ ਵਰਤੀ ਹੈ ਤੇ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਗਿਆ ਹੈ। ਅਕਾਲੀ ਆਗੂ ਯਾਦਵਿੰਦਰ ਸਿੰਘ ਯਾਦੂ ਨੂੰ ਡਿਟੇਨ ਕਰਨ ਦੇ ਦੌਰਾਨ ਹੰਗਾਮਾ ਹੋ ਗਿਆ ਸੀ। ਕਾਊਂਟਿੰਗ ਸੈਂਟਰ ਤੋਂ ਅਕਾਲੀ ਆਗੂ ਯਾਦਵਿੰਦਰ ਸਿੰਘ ਯਾਦੂ ਨੂੰ ਡਿਟੇਨ ਕੀਤਾ ਗਿਆ ਸੀ ਤੇ ਉਸ ਦੌਰਾਨ ਕਾਫੀ ਹੰਗਾਮਾ ਹੋਇਆ ਤੇ ਇਸ ਮਾਮਲੇ ਦੇ ਵਿੱਚ ਹੁਣ ਖੰਨਾ ਦੇ ਐਸਐਚਓ ਹਰਦੀਪ ਸਿੰਘ ਨੂੰ ਸਸਪੈਂਡ ਕੀਤਾ ਗਿਆ ਹੈ। ਕਾਊਂਟਿੰਗ ਸੈਂਟਰ ਦੇ ਵਿੱਚ ਡਿਊਟੀ ਦੇ ਦੌਰਾਨ ਕੋਤਾਹੀ ਵਰਤਣ ਦੇ ਮਾਮਲੇ ਦੇ ਵਿੱਚ ਐਸਐਚਓ ਹਰਦੀਪ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਗਿਆ ਹੈ। ਦਰਅਸਲ ਯਾਦਵਿੰਦਰ ਸਿੰਘ ਯਾਦੂ ਜਦੋਂ ਕਾਊਂਟਿੰਗ ਹੋ ਰਹੀ ਸੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੀ ਵੋਟਾਂ ਦੀ, ਤਾਂ ਉਸ ਦੌਰਾਨ ਅਕਾਲੀ ਆਗੂ ਯਾਦਵਿੰਦਰ ਸਿੰਘ ਯਾਦੂ ਨੂੰ ਡਿਟੇਨ ਕੀਤਾ ਗਿਆ ਸੀ, ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਤਾਂ ਇਸ ਦੌਰਾਨ ਉੱਥੇ ਕਾਫੀ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ ਅਤੇ ਅਕਾਲੀ ਆਗੂਆਂ ਦੇ ਵੱਲੋਂ ਉੱਥੇ ਧਰਨਾ ਵੀ ਲਾਇਆ ਗਿਆ। ਇਹ ਤਸਵੀਰਾਂ ਉਸ ਵਕਤ ਦੀਆਂ ਨੇ ਜਦੋਂ ਯਾਦਵਿੰਦਰ ਸਿੰਘ ਯਾਦੂ ਪੁਲਿਸ ਦੇ ਨਾਲ ਖੈਬੜਦੇ ਨਜ਼ਰ ਆਏ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੇਰੇ ਸਹਿਯੋਗੀ ਗੁਰਦੀਪ ਸਿੰਘ ਜੁੜੇ ਨੇ ਹੋਰ ਜ਼ਿਆਦਾ ਜਾਣਕਾਰੀ ਨਾਲ। ਗੁਰਦੀਪ, ਹਰਦੀਪ ਸਿੰਘ ਨੂੰ ਸਸਪੈਂਡ ਕੀਤਾ ਗਿਆ, ਕੀ ਮੁੱਖ ਤੌਰ ਤੇ ਕਾਰਨ ਰਹੇ ਨੇ?
ਜੀ, ਹਜੇ ਤੱਕ ਸੂਤਰਾਂ ਤੋਂ ਇਹੀ ਜਾਣਕਾਰੀ ਮਿਲੀ ਹੈ ਕਿ ਕਾਊਂਟਿੰਗ ਸੈਂਟਰ ਤੇ ਜਿਹੜੀ ਡਿਊਟੀ ਦੇ ਦੌਰਾਨ ਕੋਤਾਹੀ ਵਰਤਣ ਦੇ ਜਿਹੜੇ ਆਰੋਪ ਲਗਾਏ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਉਹੀ ਕਾਊਂਟਿੰਗ ਸੈਂਟਰ ਹੈ ਜਿੱਥੇ ਕਿ ਯਾਦਵਿੰਦਰ ਸਿੰਘ ਜਾਦੂ, ਜਿਹੜੇ ਅਕਾਲੀ ਦਲ ਦੇ ਆਗੂ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਹੀ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ ਤੇ ਇੰਸਪੈਕਟਰ ਹਰਦੀਪ ਸਿੰਘ ਥਾਣਾ ਸਿਟੀ 2 ਦੇ ਇੰਚਾਰਜ ਸੀ। ਇਹ ਕਾਊਂਟਿੰਗ ਸੈਂਟਰ ਜਿਹੜਾ ਸੀਗਾ ਥਾਣਾ ਸਿਟੀ 2 ਦੇ ਅੰਦਰ ਹੀ ਪੈਂਦਾ ਸੀ ਤੇ ਇਹਨਾਂ ਤੇ ਉੱਥੇ ਜ਼ਿੰਮੇਵਾਰੀ ਸੀ ਔਰ ਡਿਊਟੀ 'ਚ ਲਾਪਰਵਾਹੀ ਵਰਤਣ ਦੇ ਜਿਹੜੇ ਕਾਰਨ ਹੀ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਤੇ ਕਾਰਵਾਈ ਕੀਤੀ ਗਈ ਹੈ। ਜੀ
ਗੁਰਦੀਪ, ਤਾਂ ਮੰਨਿਆ ਜਾਵੇ ਕਿ ਜਿਹੜਾ ਲਾਅ ਐਂਡ ਆਰਡਰ ਹੈ ਉਹਨੂੰ ਮੇਨਟੇਨ ਨਹੀਂ ਕਰ ਸਕੇ, ਇਸ ਕਰਕੇ ਇਹ ਐਕਸ਼ਨ ਹੋਇਆ ਕਿ ਉੱਥੇ ਹੰਗਾਮਾ ਹੋਇਆ, ਉੱਥੇ ਜਿਹੜੇ ਯਾਦਵਿੰਦਰ ਸਿੰਘ ਯਾਦੂ ਨੇ ਉਹਨਾਂ ਨੂੰ ਉਹਨਾਂ ਦੀ ਪੁਲਿਸ ਦੇ ਨਾਲ ਬਹਿਸਬਾਜ਼ੀ ਹੋਈ, ਧੱਕਾ ਮੁੱਕੀ ਵੀ ਹੋਈ ਹੈ।
ਜੀ ਬਿਲਕੁਲ, ਜਿਹੜੀ ਯਾਦਵਿੰਦਰ ਸਿੰਘ ਜਾਦੂ ਤੇ ਜਿਹੜੇ ਆਰੋਪ ਲੱਗੇ ਸੀ, ਉਹ ਜਿਹੜੇ ਕਾਊਂਟਿੰਗ ਸੈਂਟਰ ਦੇ ਵਿੱਚ ਐਸਡੀਐਮ ਦੇ ਨਾਲ ਬਹਿਸਬਾਜ਼ੀ ਕਰਨ ਦੇ ਆਰੋਪ ਲੱਗੇ ਸੀ, ਉਹਨਾਂ ਨਾਲ ਸਰਕਾਰੀ ਕੰਮ ਦੇ ਵਿੱਚ ਵਾਧਾ ਪਾਉਣ ਦੇ ਆਰੋਪ ਲੱਗੇ ਸੀ ਔਰ ਉਸ ਦੌਰਾਨ ਹੀ ਜਿਹੜੇ ਹੈ ਪੁਲਿਸ ਨੇ ਯਾਦਵਿੰਦਰ ਸਿੰਘ ਜਾਦੂ ਨੂੰ ਗ੍ਰਿਫਤਾਰ ਕੀਤਾ ਤੇ ਇਹੀ ਮੰਨਿਆ ਜਾ ਰਿਹਾ ਕਿ ਉਸੇ ਟਾਈਮ ਦੇ ਵਿੱਚ ਡਿਊਟੀ 'ਚ ਲਾਪਰਵਾਹੀ ਵਰਤਣ ਦੇ ਆਰੋਪਾਂ ਤੇ ਥਾਣਾ ਸਿਟੀ 2 ਦੇ ਐਸਐਚਓ ਇੰਸਪੈਕਟਰ ਹਰਦੀਪ ਸਿੰਘ ਨੂੰ ਜਿਹੜਾ ਸਸਪੈਂਡ ਕੀਤਾ ਗਿਆ।
ਜੀ।
ਜੀ।
ਠੀਕ ਹੈ ਗੁਰਦੀਪ, ਬਹੁਤ ਸ਼ੁਕਰੀਆ। ਗੁਰਦੀਪ ਸਿੰਘ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। SHO ਨੂੰ ਸਸਪੈਂਡ ਕਰ ਦਿੱਤਾ ਗਿਆ। ਖੰਨਾ ਦੇ SHO ਨੇ ਹਰਦੀਪ ਸਿੰਘ, ਜਿਨ੍ਹਾਂ ਨੂੰ ਡਿਊਟੀ 'ਚ ਕੋਤਾਹੀ ਵਰਤਣ ਦੇ ਇਲਜ਼ਾਮਾਂ ਤਹਿਤ ਸਸਪੈਂਡ ਕੀਤਾ ਗਿਆ ਹੈ ਅਤੇ ਕਾਊਂਟਿੰਗ ਸੈਂਟਰ ਤੇ ਹੰਗਾਮਾ ਹੋਇਆ ਸੀ, ਅਕਾਲੀ ਆਗੂ ਨੂੰ ਉਸ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸੇ ਦੌਰਾਨ ਜਿਹੜਾ ਇਹ ਹੰਗਾਮਾ ਹੋਇਆ ਕਿ ਡਿਊਟੀ ਦੇ ਵਿੱਚ ਤੁਸੀਂ ਸਹੀ ਢੰਗ ਨਾਲ ਡਿਊਟੀ ਨਹੀਂ ਨਿਭਾਈ, ਡਿਊਟੀ ਦੇ ਵਿੱਚ ਕੋਤਾਹੀ ਵਰਤੀ ਹੈ, ਇਸ ਕਰਕੇ ਜਿਹੜਾ ਇਸ ਵੇਲੇ ਕਾਰਨ ਸਾਹਮਣੇ ਆ ਰਿਹਾ ਹੈ ਕਿ SHO Hardeep Singh ਨੂੰ ਸਸਪੈਂਡ ਕੀਤਾ ਗਿਆ ਹੈ। ਤੇ ਉਧਰ ਡੰਕੀ ਰੂਟ ਕੇਸ ਦੇ ਵਿੱਚ ਈਡੀ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ, ਹਰਿਆਣਾ ਤੇ ਦਿੱਲੀ ਦੇ ਵਿੱਚ ਈਡੀ ਦੇ ਵੱਲੋਂ ਰੇਡਸ ਕੀਤੀਆਂ ਗਈਆਂ ਨੇ। ਦਿੱਲੀ ਸਥਿਤ ਟਰੈਵਲ ਏਜੰਟ ਦੇ ਠਿਕਾਣਿਆਂ ਤੇ ਵੀ ਵੱਡੀ ਰਿਕਵਰੀ ਹੋਈ ਹੈ। ਹੁਣ ਤੱਕ 4 ਕਰੋੜ 62 ਲੱਖ ਕੈਸ਼, 313 ਕਿਲੋ ਚਾਂਦੀ ਤੇ 6 ਕਿਲੋ ਸੋਨਾ ਬਰਾਮਦ ਕੀਤਾ ਗਿਆ ਹੈ। ਕੁੱਲ 19 ਕਰੋੜ 13 ਲੱਖ ਦੀ ਰਿਕਵਰੀ ਹੋਈ ਹੈ। ਵੱਡੀ ਖਬਰ ਹੈ, 13 ਥਾਵਾਂ ਤੇ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਇਹ ਰਿਕਵਰੀ ਹੋਈ ਹੈ। ਵੱਡੇ ਪੱਧਰ ਤੇ ਕੈਸ਼ ਬਰਾਮਦ ਹੋਇਆ ਹੈ 4 ਕਰੋੜ 62 ਲੱਖ ਦਾ, 313 ਕਿਲੋ ਚਾਂਦੀ, 6 ਕਿਲੋ ਸੋਨਾ ਇਹ ਬਰਾਮਦ ਹੋਇਆ। ਦਰਅਸਲ ਈਡੀ ਦੇ ਵੱਲੋਂ ਲਗਾਤਾਰ ਜਿਹੜੇ ਟਰੈਵਲ ਏਜੰਟ ਨੇ, ਜਿਹੜੇ ਠੱਗੀ ਠੋਰੀ ਦੇ ਨਾਲ ਜਿਹੜੇ ਲੋਕਾਂ ਤੋਂ ਪੈਸੇ ਠੱਗਦੇ ਨੇ ਤੇ ਡੰਕੀ ਰੂਟ ਦੇ ਰਾਹੀਂ ਨੌਜਵਾਨਾਂ ਨੂੰ ਵਿਦੇਸ਼ ਭੇਜਦੇ ਨੇ, ਖਾਸ ਕਰ ਅਮਰੀਕਾ ਭੇਜਦੇ ਨੇ, ਉਹਨਾਂ ਤੇ ਈਡੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਈਡੀ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਕਈ ਛਾਪੇਮਾਰੀਆਂ ਕੀਤੀਆਂ ਗਈਆਂ ਤੇ ਦਿੱਲੀ ਸਥਿਤ ਟਰੈਵਲ ਏਜੰਟ ਦੇ ਠਿਕਾਣਿਆਂ ਤੋਂ ਹੁਣ ਇਸੇ ਦੌਰਾਨ ਇੱਕ ਰਿਕਵਰੀ ਵੀ ਹੋਈ ਹੈ। ਕੈਸ਼ ਰਿਕਵਰ ਹੋਇਆ ਹੈ, 4 ਕਰੋੜ 62 ਲੱਖ ਦਾ ਤਾਂ ਕੈਸ਼ ਹੈ। ਇਸ ਤੋਂ ਬਿਨਾਂ ਜਿਹੜੀ 313 ਕਿਲੋ ਚਾਂਦੀ ਹੈ ਤੇ 6 ਕਿਲੋ ਸੋਨਾ। ਜੇਕਰ 6 ਕਿਲੋ ਸੋਨੇ ਨੂੰ ਤੁਸੀਂ ਦੇਖੋ ਕਿ ਲੱਖਾਂ ਦੇ ਵਿੱਚ ਇਸ ਦੀ ਵੀ ਕੀਮਤ ਹੈ, ਕਿਉਂਕਿ 1.25 ਲੱਖ ਦੇ ਨੇੜੇ ਤੇੜੇ ਇਸ ਵੇਲੇ ਸੋਨੇ ਦੀ ਤੋਲੇ ਦੀ ਕੀਮਤ ਹੈ, ਤਾਂ ਬਹੁਤ ਅਮਾਉਂਟ ਇਹ ਬਣ ਜਾਂਦੀ ਹੈ। ਤੇ 313 ਕਿਲੋ ਚਾਂਦੀ ਬਰਾਮਦ ਕੀਤੀ ਗਈ ਹੈ। ਤੇ ਇਹ ਹੁਣ ਪੈਸਾ ਕਿੱਥੋਂ ਆਇਆ, ਸਵਾਲ ਇਹ ਹੈ। ਇਸ ਦਾ ਜ਼ਰੀਆ ਪੁੱਛਿਆ ਜਾਵੇਗਾ, ਇਸ ਦੇ ਸਬੂਤ ਲਏ ਜਾਣਗੇ ਈਡੀ ਦੇ ਵੱਲੋਂ। ਪਰ ਪਹਿਲੇ ਜਿਹੜੀ ਜਾਣਕਾਰੀ ਹੈ, ਮੁੱਢਲੀ ਜਾਣਕਾਰੀ ਹੈ, ਉਹ ਇਹੀ ਮਿਲ ਰਹੀ ਹੈ ਕਿ ਠੱਗੀ ਠੋਰੀ ਜਿਹੜੀ ਕੀਤੀ ਗਈ ਸੀ, ਧੋਖਾਧੜੀ ਕੀਤੀ ਗਈ ਸੀ ਟਰੈਵਲ ਏਜੰਟਸ ਦੇ ਵੱਲੋਂ ਪਿਛਲੇ ਸਮੇਂ ਦੇ ਦੌਰਾਨ, ਜਿਹੜੇ ਵਿਦੇਸ਼ ਭੇਜੇ ਗਏ ਸੀ ਬਹੁਤ ਸਾਰੇ ਨੌਜਵਾਨ ਡੰਕੀ ਰੂਟ ਦੇ ਰਾਹੀਂ, ਤੇ 30 ਤੋਂ 40 ਤੋਂ 50 ਲੱਖ ਤੱਕ ਇੱਕ ਡੰਕੀ ਰੂਟ ਤੇ ਭੇਜਣ ਦਾ ਇਹ ਟਰੈਵਲ ਏਜੰਟ ਲੈਂਦੇ ਨੇ। ਤੇ ਇਹ ਈਡੀ ਦੇ ਵੱਲੋਂ ਹੁਣ ਵੱਡੀ ਕਾਰਵਾਈ। ਇਹ ਨੋਟਾਂ ਦਾ ਜ਼ਖੀਰਾ ਜਿਹੜਾ ਤੁਹਾਨੂੰ ਇਸ ਵੇਲੇ ਨਜ਼ਰ ਆ ਰਿਹਾ ਹੈ, ਸਿੱਧੇ ਸਿੱਧੇ ਇਹ ਉਹੀ ਨੋਟ ਨੇ ਜਿਹੜੇ ਟਰੈਵਲ ਏਜੰਟ ਦੇ ਠਿਕਾਣਿਆਂ ਤੋਂ ਈਡੀ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਸ਼ੰਕਰ ਆਨੰਦ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਸ਼ੰਕਰ, ਕੀ ਕੁਝ ਜਾਣਕਾਰੀ ਈਡੀ ਦੇ ਵੱਲੋਂ ਰੇਡ ਤੇ ਵੱਡੇ ਪੱਧਰ ਤੇ ਇਹ ਨੋਟ, ਇਹ ਬੰਡਲ, 4 ਕਰੋੜ ਤੋਂ ਵੱਧ ਦਾ ਕੈਸ਼, ਸੋਨਾ ਚਾਂਦੀ ਮਿਲਿਆ ਹੈ?
निश्चित तौर पर देखिए, केंद्रीय जांच एजेंसी ईडी के द्वारा एक बड़ी कार्रवाई को अंजाम देते हुए जिस तरह से डंकी रूट से विदेश भेजने वाले जो कई एजेंट हैं उसके खिलाफ एक बड़ी कार्रवाई को अंजाम दिया गया। और जिस तरह से इस मामले में देखा जाए, एक बड़े सर्च ऑपरेशन की कार्रवाई को कल स्टार्ट किया गया था, जिसमें कि राजधानी दिल्ली, हरियाणा, पंजाब में सर्च ऑपरेशन की कार्रवाई को अंजाम दिया गया। और इस सर्च ऑपरेशन की अगर बात करें तो 13 लोकेशन पर इस सर्च ऑपरेशन की कार्रवाई को अंजाम दिया गया था। और सर्च ऑपरेशन के दौरान में करोड़ों रुपए की नकदी और सोना चांदी इत्यादि जो है वो बरामद किया गया है। और जिस तरह से इस पूरे मामले की अगर बात करें तो ये मामला उस वक्त में चर्चा का केंद्र बना था जब फरवरी 2025 में अमेरिकी सेना ने कार्गो विमान के मार्फत से 330 भारतीय नागरिकों को अमेरिका से डिपोर्ट किए जाने के बाद एफआईआर रजिस्टर किया गया था और ये उसके बाद ये मामला सामने आया था।
ਜੀ।
निश्चित तौर पे उस वक्त से केंद्रीय जांच एजेंसी के रडार पर ये तमाम एजेंट्स आए और ये मामला सामने आया। उसके बाद एक बड़ी कार्रवाई को अंजाम देते हुए जिस तरह से यहाँ पे कहा जा सकता है कई एजेंट्स और उससे जुड़े लोगों के खिलाफ ये कार्रवाई की गई है, तो आने वाले दिनों में इस मामले में कुछ और बड़े खुलासे देखने को मिल सकता है। जी।
ਸ਼ੰਕਰ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। ਸ਼ੰਕਰ ਆਨੰਦ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਈਡੀ ਦੇ ਵੱਲੋਂ ਇਹ ਵੱਡੀ ਰਿਕਵਰੀ ਕੀਤੀ ਗਈ ਹੈ, ਟਰੈਵਲ ਏਜੰਟਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ ਤੇ ਡੰਕੀ ਰੂਟ ਦਾ ਨਾਲ ਇਹ ਸਾਰਾ ਮਾਮਲਾ ਜੁੜਿਆ ਹੋਇਆ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਡੰਕੀ ਰੂਟ ਤੇ ਭੇਜਣ ਵਾਲੇ ਏਜੰਟਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਾਂਸਦਾਂ ਦੇ ਨਾਲ ਗੈਰ ਰਸਮੀ ਚਾਹ ਪਾਰਟੀ ਕੀਤੀ ਗਈ ਹੈ। ਸਪੀਕਰ ਅਤੇ ਸਾਂਸਦਾਂ ਦੇ ਨਾਲ ਚਾਹ ਤੇ ਚਰਚਾ ਕੀਤੀ ਗਈ ਹੈ। ਇਸ ਦੌਰਾਨ ਸਾਰੀਆਂ ਪਾਰਟੀਆਂ ਦੇ ਐਮਪੀਆਂ ਨੂੰ ਮਿਲੇ ਨੇ ਪੀਐਮ ਮੋਦੀ ਅਤੇ ਸੰਸਦ ਸੈਸ਼ਨ ਖਤਮ ਹੋਣ ਤੋਂ ਬਾਅਦ ਇਹ ਮੁਲਾਕਾਤ ਕੀਤੀ ਗਈ ਹੈ। ਇਹ ਤਸਵੀਰਾਂ ਨੇ ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ। ਦੱਸ ਦਈਏ ਕਿ ਅੱਜ ਆਖਰੀ ਦਿਨ ਵਿੰਟਰ ਸੈਸ਼ਨ ਦਾ ਤੇ ਉਸ ਦੌਰਾਨ ਹੁਣ ਸਾਂਸਦਾਂ ਦੇ ਨਾਲ ਮੁਲਾਕਾਤ ਕਰਦੇ ਨਜ਼ਰ ਆਏ ਨੇ ਪੀਐਮ ਮੋਦੀ। ਪ੍ਰਿਯੰਕਾ ਗਾਂਧੀ ਵੀ ਇਸ ਦੌਰਾਨ ਮੌਜੂਦ ਰਹੇ ਨੇ। ਇਹ ਤਸਵੀਰਾਂ ਨੇ। ਹਾਲਾਂਕਿ ਲੋਕ ਸਭਾ ਦੇ ਵਿੱਚ, ਸੰਸਦ ਦੇ ਵਿੱਚ ਵੱਡੇ ਪੱਧਰ ਤੇ ਇਸ ਦੌਰਾਨ ਹੰਗਾਮਾ ਵੀ ਦੇਖਿਆ ਜਾਂਦਾ ਹੈ, ਪਰ ਇਹ ਤਸਵੀਰਾਂ ਜਦੋਂ ਸਾਰੀਆਂ ਪਾਰਟੀਆਂ ਦੇ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਸਾਂਸਦਾਂ ਦੇ ਨਾਲ ਇਸ ਵੇਲੇ ਚਾਹ ਤੇ ਚਰਚਾ ਕਰਦੇ ਨਜ਼ਰ ਆਏ ਨੇ ਪੀਐਮ ਮੋਦੀ। ਹਾਲਾਂਕਿ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਰਾਹੁਲ ਗਾਂਧੀ, ਉਹ ਇਸ ਵੇਲੇ ਵਿਦੇਸ਼ ਦੌਰੇ ਤੇ ਨੇ, ਉਹ ਮੌਜੂਦ ਨਹੀਂ ਸੀ ਇਸ ਚਾਹ ਪਾਰਟੀ ਦੇ ਵਿੱਚ ਮੌਜੂਦ। ਹਾਲਾਂਕਿ ਪੀਐਮ ਮੋਦੀ ਵੀ ਵਿਦੇਸ਼ ਦੌਰੇ ਤੋਂ ਵਾਪਸ ਆਏ ਨੇ ਤੇ ਸਿੱਧਾ ਉਹ ਸਾਂਸਦਾਂ ਦੇ ਨਾਲ ਮੁਲਾਕਾਤ ਕਰਦੇ ਦੇਖੇ। ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਇਸ ਵੇਲੇ ਐਮਪੀ ਨਜ਼ਰ ਆ ਰਹੇ ਨੇ। ਪ੍ਰਿਯੰਕਾ ਗਾਂਧੀ ਖਾਸ ਤੌਰ ਤੇ ਨਜ਼ਰ ਆ ਰਹੇ ਨੇ, ਪੀਐਮ ਮੋਦੀ ਦੇ ਨਾਲ ਗੱਪਸ਼ਪ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਸੰਸਦ ਦੇ ਵਿੱਚ ਤੇ ਸੰਸਦ ਦੇ ਬਾਹਰ ਇੱਕ ਦੂਜੇ ਦੇ ਜਿਹੜਾ ਅਗੇਂਸਟ।